Preview. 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 Preview.
ਫਾਇਰ ਮਾਰਦੇ ਰਹੇ ਭਾਜੀ।
5 ਕਿੱਲੇ ਇਹਨਾਂ ਨੇ ਫੇਰ।
5 ਕਿੱਲੇ ਰਜਿਸਟਰੀ ਕਰਾਈ ਆ ਤੇ ਆ ਦਹਾਂ।
ਡੰਡੇ ਡੁੰਡੇ, ਗੰਡਾਸੀਆਂ ਗੰਡੂਸੀਆਂ ਹੀ।
ਹਾਂ, ਗੰਡਾਸੀਆਂ ਵੀ, ਕਿਰਪਾਨਾਂ ਤੱਕ ਆ ਵੀ। ਚਲੋ ਇਹ ਵੀ ਕਹਿੰਦੇ ਆ, ਅੰਦਰ ਆ ਘੜਾ ਪਿਆ ਸੀ ਵੀ ਦੱਸ ਇਹਦੇ ਨਾਲ ਕੀ ਹੋਈ।
ਜਾਮ ਨੂੰ ਖਾਂਦੇ ਗਏ ਆ।
ਬੰਦ ਕੀਤਾ ਸੀ, ਉੱਤੋਂ ਢੱਕਿਆ ਸੀ, ਸਾਰਾ ਕੁਝ ਵਿੱਚ ਸੁੱਟ ਗਏ।
ਪੂਰਾ ਹੈ।
ਮੇਰਾ ਨਾਂ ਜੱਸਾ ਸਿੰਘ ਜੀ।
ਕੀ ਗੱਲਬਾਤ ਹੋਈ ਅੱਜ?
ਅੱਜ ਮੈਂ ਨਾ ਮਤਲਬ ਕਿ ਅੱਜ ਸਾਡੇ ਇਹਨਾਂ ਨੇ ਆਵੇ ਬਿਆਨਾ ਕੀਤਾ ਸਾਡੇ ਨਾਲ। ਤੇ ਇਹਨਾਂ ਨੇ ਮਤਲਬ ਕਿ ਉਹਨਾਂ ਦਿਆਲ ਸਿੰਘ ਹੋਣਾ ਨੇ, ਦੀਦਾਰ ਸਿੰਘ ਹੋਣਾ, ਸਾਰਿਆਂ ਨੇ ਉਹਨਾਂ ਦੀ ਤਰੀਕ ਹਾਜ਼ਰੀ ਲੱਗੀ ਆ। ਉਹਦੇ ਵਿੱਚ ਮੈਂ ਵਕੀਲ ਸਾਹਿਬ ਨੂੰ ਮਿਲਣ ਗਿਆ ਵੀ ਕੇਸ ਪਾਉਣ ਬਾਰੇ, ਕੇਸ ਪਾਇਆ ਕੋਈ ਚੀਜ਼ਾਂ ਡਾਕੂਮੈਂਟ ਦੇਣ ਗਿਆ ਹਾਂ। ਮੈਨੂੰ ਉੱਥੇ ਫੋਨ ਆਇਆ, ਪਹਿਲਾਂ ਮੁਲਾਜ਼ਮ ਆਏ ਘਰੇ ਕਿ ਮੇਰੇ ਤੇ ਇਹਨਾਂ ਨਜਾਇਜ਼ ਪਰਚਾ ਕਰਾਇਆ ਇੱਕ ਵੀ ਪਹਿਲਾਂ ਵੀ ਅਸੀਂ ਪੈਲੀ ਕਬਜ਼ਾ ਸਾਡਾ ਤੇ ਜੱਸੇ ਹੋਣਾ ਸਿੰਘ ਹੋਣਾ ਨੇ ਕੁੱਟ ਕੇ ਤੇ ਉਹਨਾਂ ਨੂੰ ਕੱਢਿਆ, ਸੱਟਾਂ ਲਾਈਆਂ। ਉਹ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਸਾਡੇ ਸਾਰੇ ਪੰਚਾਇਤ ਖਲੋਤੀ ਆ, ਨਾ ਕੋਈ ਇੱਥੇ ਆਇਆ ਹੀ ਆ। ਮੇਰੇ ਤੇ ਨਜਾਇਜ਼, ਮੇਰੇ ਬਾਪੂ ਤੇ ਨਜਾਇਜ਼ ਪਰਚਾ ਕੀਤਾ।
ਫਿਰ ਮੁਲਾਜ਼ਮ ਘਰੇ ਆਏ ਆ, ਮੁਲਾਜ਼ਮ ਅਜੇ ਗਏ ਨਹੀਂ ਆ, ਉਹ ਗੁਰਦੁਆਰਾ ਸਾਹਿਬ ਲਾਗੇ ਤੇ ਉਸੇ ਵੇਲੇ ਹੀ ਇਹ ਮਤਲਬ ਕਿ ਦੋ ਟਰੈਕਟਰ ਲੈ ਕੇ ਤੇ ਸਾਰਾ ਕੁਝ ਇੱਥੇ ਲੈ ਕੇ ਤਾਮਾ ਜਾਮਾ, ਇਹ ਸਤਾਰਾ ਜਿਹੜਾ ਮਤਲਬ ਕਿ BJP ਦਾ ਲੀਡਰ ਬਣਿਆ ਮਤਲਬ ਉਹ ਨਾਲ ਆ ਕੇ ਤੇ ਇਹਨਾਂ ਮੇਰੀ ਫਸਲ ਆ ਨੰਬਰੀ ਪੈਲੀ ਸਾਡੇ ਮਤਲਬ ਕਿ ਸਾਡੇ ਦਾਦਾ ਜੀ ਨੇ ਖਰੀਦੀ ਆ, ਸਾਡੇ ਡੈਡੀ ਨੇ ਆਪ ਖੁਦ ਉਹਨਾਂ ਦੇ ਨਾਮ ਆ, ਉਹਨੂੰ ਵੀ ਇਹਨਾਂ ਖਰਾਬ ਕੀਤਾ ਵਾ। ਦੂਸਰੀ ਪੈਲੀ ਜਿਹੜੀ ਉਹਦਾ ਵੀ ਮੇਰੇ ਨਾਲ ਬਿਆਨਾ ਹੈ, ਮੇਰੇ ਪੈਸੇ ਗਏ ਆ ਸਾਨੂੰ ਤੇ ਮੇਰੇ ਬਾਪੂ ਦੇ ਮਤਲਬ ਕਿ ਇਹਨਾਂ ਨੇ ਉਦੋਂ ਦਾ ਢਿੱਲੇ ਮੱਠੇ ਰਹਿੰਦੇ ਜਿੱਦਣ ਦੀ ਆਹ ਗੱਲ ਸੁਣੀ ਇਹਨਾਂ ਨੇ ਇਹਨਾਂ ਤੋਂ। ਤੇ ਇਹਨਾਂ ਆ ਕੇ ਵੇਖੋ, ਇਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ। ਉਧਰ ਪ੍ਰਧਾਨ ਮੰਤਰੀ narender modi ਜੀ ਕਹਿੰਦੇ ਆ ਕਿ ਮੈਂ ਕਿਸਾਨਾਂ ਦੇ ਨਾਲ ਆ, ਆਹ ਕਿਸਾਨਾਂ ਦੇ ਨਾਲ ਆ, ਇਹੋ ਜਿਹੇ ਬੰਦਿਆਂ ਨੂੰ ਮਤਲਬ ਕਿ ਆਪਦੇ ਵਿੱਚ ਪਨਾਹ ਦਿੱਤੀ ਆ ਕਿ ਲੋਕਾਂ ਦੇ ਨਾਲ ਧੱਕੇਸ਼ਾਹੀਆਂ ਕਰੋ। ਨਾਲੇ ਇਹਦੀ CBI ਤੋਂ ਜਾਂਚ ਕਰਵਾਓ ਸਤਾਰੇ ਦਾ। ਮੈਂ ਖੁਦ ਨਾਲ ਰਹਿੰਦਾ ਰਿਹਾ, ਇਹ ਜਿਹੜਾ ਮਤਲਬ ਕਿ ਡੈਥ ਹੋ ਗਈ ਆ, ਮਤਲਬ ਹਰੀਕਿਆਂ ਵਾਲੇ ਮਤਲਬ ਕਿ ਜੋ ਸਾਰੇ ਜਿੰਨੇ ਮੁੰਡੇ ਸੀ, ਇਹਨਾਂ ਸਾਰਾ ਸਾਨੂੰ ਸਿਸਟਮ ਦਾ ਇਹਨਾਂ ਦਾ ਪਤਾ ਕੀ ਹੈ, ਧੱਕੇਸ਼ਾਹੀਆਂ ਕਰਦੇ ਆ। ਤੇ ਅੱਜ ਇਹਨਾਂ ਦੇ ਅਸੀਂ ਸਗੋਂ ਇਹਨਾਂ ਦੇ ਨਾਲ ਹੈਲਪ ਕਰਦੇ ਰਹੇ, ਸਾਨੂੰ ਵੀ ਅੱਜ ਸਾਡੇ ਘਰਾਂ ਨੂੰ ਹੀ ਅੱਜ ਆ ਗਏ ਆ। ਇਹ ਕਿਸਾਨ ਦੀ ਕਿੱਥੋਂ, narender modi ਜੀ ਕਹਿੰਦੇ ਅਸੀਂ ਕਿਸਾਨ ਦੇ ਨਾਲ, ਕੀ ਕਿਸਾਨ ਦੇ ਨਾਲ ਆ? ਹੁਣ ਇਸ ਚੀਜ਼ ਦਾ ਜਿਹੜਾ ਇੰਨਾ ਮੇਰਾ ਖਰਚਾ ਹੈ, ਕੋਈ ਮੈਨੂੰ ਦਊ ਮੁਆਵਜ਼ਾ? ਉਤੋਂ ਨੇ ਮੇਰੇ ਤੇ ਨਜਾਇਜ਼ ਪਰਚਾ। ਫਿਰ ਅੱਜ ਮੁਲਾਜ਼ਮ ਘਰੇ ਆ ਕੇ ਕਹਿ ਕੇ ਗਏ ਆ ਮੇਰੇ ਤਾਇਆ ਜੀ ਨੂੰ ਵੀ ਜੇ ਉਹ ਪੈਲੀ ਦੇ ਵਿੱਚ ਪੈਰ ਪਾਇਆ ਨਾ ਤੇ ਅਸੀਂ ਤੁਹਾਡੇ ਤੇ ਹੋਰ ਪਰਚਾ ਕਰਾਂਗੇ।
ਕਿੰਨੇ ਬੰਦੇ ਸੀ ਤੇ ਕਿੰਨੇ
ਬੰਦੇ ਘੱਟ ਤੋਂ ਘੱਟ 25 ਤੋਂ 30 ਬੰਦੇ ਸੀ।
ਕੀ ਕੀ ਹਥਿਆਰ ਹੈਗੇ ਸੀ ਉਹਨਾਂ ਕੋਲ?
ਹਥਿਆਰ ਕੋਈ ਸਭ ਕੋਈ ਰਫਲਾਂ ਵੀ ਹੈਗੀਆਂ ਸੀ, 315, 12 ਬੋਰ ਵਗੈਰਾ, ਕਿਰਪਾਨਾਂ ਵਗੈਰਾ, ਰਿਵਾਲਵਰ ਵੀ, ਪਿਸਟਲ, ਸਭ ਕੁ ਹਥਿਆਰ ਸਾਰੇ ਹਰੇਕ ਕਿਸਮ ਦੇ ਹਥਿਆਰ ਲੈ ਕੇ ਆਏ ਉਹ।
ਕੀ ਮੰਗ ਕਰਦੇ ਜੀ?
ਮੰਗ ਇਹੋ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਕੋਈ ਤੁਹਾਨੂੰ ਧਮਕੀਆਂ ਧਮਕੀਆਂ ਵੀ ਆਈਆਂ?
ਧਮਕੀਆਂ ਵੀ ਆ, ਧਮਕੀਆਂ ਹੀ ਆ। ਆਹ ਹਿਸਾਬ ਲਓ, ਤੁਹਾਡੇ ਸਾਹਮਣੇ ਧਮਕੀ ਨਹੀਂ ਕਿ ਜਦੋਂ ਮੈਂ ਫਸਲ ਲਾਈ ਜਾਂ ਤੇ ਕੋਈ ਉੱਥੇ ਕਿਤੇ ਬਹਿ ਕੇ ਮਤਲਬ ਕਿ ਕਰਦੇ ਦੱਸਦੇ ਜੇ ਅਸੀਂ ਹੁਣ ਸਾਰਾ ਕੁਝ ਡਾਕੂਮੈਂਟ ਮੇਰੇ ਹੱਥ ਦੇ ਵਿੱਚ ਆ, ਵੇਖੋ। ਤੇ 3 ਤਰੀਕ ਨੂੰ ਮੇਰੀ ਹਾਜ਼ਰੀ ਲੱਗੀ ਹੈ, ਤਹਿਸੀਲਦਾਰ ਨੇ ਬਕਾਇਦਾ ਮੈਨੂੰ ਸਾਈਨ ਕੀਤੇ ਆ, ਵੇਖੋ, ਆਹ ਵੇਖੋ, ਬਕਾਇਦਾ ਉਹਨੇ ਸਾਈਨ ਕਰਕੇ ਮੇਰੀ ਹਾਜ਼ਰੀ ਲੱਗੀ ਉੱਥੇ ਤੇ ਮੈਂ ਕੋਰਟ ਕੇਸ ਪਾਇਆ। ਮੈਂ ਇਹਨਾਂ ਸ੍ਰੀ narender modi ਜੀ ਨੂੰ ਇੱਕ ਚਿੱਠੀ ਲਿਖੀ ਆ ਕਿ ਜਿਹੜੇ ਜਿਹੜੇ ਇਹੋ ਜਿਹੇ ਲੀਡਰ ਆ ਜਿਹੜੇ ਧੱਕੇਸ਼ਾਹੀਆਂ ਕਰਦੇ ਆ, ਖੂਨ ਪਸੀਨੇ ਦੀ ਕਮਾਈ ਲੋਕਾਂ ਦੀ ਜਿਹੜੀ ਇਹ ਆਪਦੇ ਘਰਾਂ ਨੂੰ ਮਤਲਬ ਕਿ ਖਿੱਚ ਕੇ ਖੜਦੇ ਆ ਤੇ ਅਗਲੇ ਨੇ ਧੱਕੇਸ਼ਾਹੀ ਕਰਕੇ, ਤੇ ਇਹਨਾਂ ਦੀ CBI ਜਾਂਚ ਕਰੇ ਤੇ ਇਹਨਾਂ ਦਾ ਬਹੁਤ ਕੁਝ ਇਹਨਾਂ ਦਾ ਨਿਕਲੂਗਾ, ਇਹਨਾਂ ਨੇ ਜਿਹੜਾ ਲੋਕਾਂ ਨਾਲ ਧੱਕੇਸ਼ਾਹੀਆਂ ਕੀਤੀਆਂ ਕਰਦੇ ਆ ਤੇ ਕਰਦੇ ਹੀ ਆਉਂਦੇ ਆ। ਜਿਸ ਤਰ੍ਹਾਂ ਹੁਣ ਇਹ ਕਰਨ ਦੇ ਆ, ਫਿਰ narender modi ਇਹੋ ਜਿਹੇ ਬੰਦਿਆਂ ਨੂੰ ਨਾਲ ਪਨਾਹ ਦੇਣਗੇ ਵੀ ਲੋਕਾਂ ਨੂੰ ਵੀ ਧੱਕੇਸ਼ਾਹੀਆਂ ਕਰੋ, ਜ਼ਮੀਨਾਂ ਦੱਬੋ ਉਹਨਾਂ ਦੀਆਂ। ਫਿਰ ਉਹ ਇਹਦਾ ਮਤਲਬ ਇਹੀ ਹੋ ਗਿਆ ਨਾ ਵੀ ਜੇ ਉਸ ਤਰ੍ਹਾਂ ਨਹੀਂ ਕੰਨੀ ਆਉਂਦੇ ਤੇ ਇਹਨਾਂ ਦੀਆਂ ਜ਼ਮੀਨਾਂ ਦੱਬ ਕੇ ਤੇ ਫਿਰ ਸਰਕਾਰ ਹਵਾਲੇ ਕੀਤੀ ਜਾਵੇ। ਸਰਕਾਰ ਇਹੋ ਫਿਰ ਚਾਹੁੰਦੀ ਹੋਊਗੀ ਤੇ ਜਾਂ ਇਹੋ ਜਿਹੇ ਬੰਦਿਆਂ ਨੂੰ ਫਿਰ ਬਾਹਰ ਕੱਢੇ।
ਆਨੇ ਆ ਵੀ ਅਸੀਂ ਸਾਰੇ ਨਗਰ ਨਿਵਾਸੀ ਇਕੱਠੇ ਹੋ ਕੇ ਤੇ ਅਸੀਂ SSP ਸਾਹਿਬ ਦੇ ਪੇਸ਼ ਹੋਵਾਂਗੇ, ਇਹਨਾਂ ਨੂੰ ਇਨਸਾਫ ਦਿਵਾਵਾਂਗੇ ਜਿਨ੍ਹਾਂ ਦੀ ਫਸਲ ਵਾਹੀ ਆ। ਜਗਦੀਸ਼ ਸਿੰਘ ਜੀ।
ਕੀ ਗੱਲ ਹੋਈ ਹੈ? ਤੁਸੀਂ ਇੱਥੇ ਵੇਖਿਆ ਮਾਹੌਲ?
ਮੈਂ ਬਿਲਕੁਲ ਆ ਜ਼ਮੀਨ ਜਿਹੜੀ ਵਾਹੁਣ ਅੱਜ ਵਾਹ ਕੇ ਗਏ ਨਾ, ਮੈਂ ਆ ਗਵਾਂਢੀ ਮੇਰੀ ਵੱਟ ਨਾਲ ਵਾਟਿਆ ਜੀ, ਤੇ ਅਸੀਂ ਇੱਥੇ ਖਾਦ ਪਾ ਰਹੇ ਸੀ ਤੇ ਮੈਂ ਉਹ ਮੋਟਰ ਤੇ ਬੈਠਾ, ਮੇਰੇ ਦੋ ਨੌਕਰ ਖਾਦ ਪਾ ਰਹੇ ਸੀ ਤੇ ਮੈਂ ਉੱਥੋਂ ਜਦੋਂ ਉਹ ਆਣ ਕੇ ਟਰੈਕਟਰ ਲੈ ਕੇ ਇੱਕਦਮ ਇੱਥੇ ਆਣ ਕੇ ਵੜ ਗਏ ਆ ਤੇ ਮੇਰੇ ਨੌਕਰ ਵਿਚਾਰੇ ਡਰ ਕੇ ਤੇ ਉਹ ਬੰਬੀ ਵੱਲ ਨੂੰ, ਮੇਰੀ ਮੋਟਰ ਵੱਲ ਨੂੰ ਆ ਗਏ ਤੇ ਉਹ ਕਹਿੰਦੇ ਵੀ ਉਹ ਬੰਦੇ ਆ ਗਏ ਆ ਪੈਲੀ ਵਾਹੁਣ ਦੀ।
ਕਿੰਨੇ ਬੰਦੇ ਸੀ?
ਤੇ ਉਹ ਬੰਦੇ ਘੱਟੋ ਘੱਟ 25-30 ਸੀ ਜੀ। 25-30 ਬੰਦੇ ਸੀ, ਕੁਝ ਕੋਲ ਰਿਵਾਲਵਰ ਸੀ, ਪਿਸਟਲ ਵੀ ਉਹਨਾਂ ਨੰਗੇ ਫੜੇ ਸੀ। ਤੇ ਉਹਨਾਂ ਨੇ ਮਤਲਬ ਜਦੋਂ ਆਣ ਕੇ ਟਰੈਕਟਰ ਜੋਤਤੇ ਆ ਤੇ ਉਹ ਵਿੱਚੇ ਭਜਾਈ ਫਿਰਦੇ ਰਹੇ ਆ, ਵੀ ਟਰੈਕਟਰ ਭਜਾਈ ਫਿਰਦੇ ਰਹੇ ਆ।
ਖੜੀ ਫਸਲ ਦਾ ਨੁਕਸਾਨ ਕਰ ਗਿਆ।
ਤੇ ਉਹ ਖੜੀ ਫਸਲ ਦਾ ਮੈਂ ਕਿਹਾ ਕਿ ਚਲੋ ਸਾਨੂੰ ਨਹੀਂ ਪਤਾ ਇਸ ਗੱਲ ਦਾ ਵੀ ਇਹਨਾਂ ਦਾ ਕੀ ਮਸਲਾ। ਤੇ ਜਦੋਂ ਅਸੀਂ ਆਏ, ਅਸੀਂ ਉਹਨਾਂ ਨੂੰ ਕਿਹਾ ਵੀ ਆਹ ਵੀਰ ਕਿਤੇ ਇੱਧਰ ਨਾ ਵਾਹ ਦਿਓ, ਸਾਡੀ ਪੈਲੀ ਆ, ਇੱਧਰ ਨੂੰ ਕਿਤੇ ਸਾਡੀ ਪੈਲੀ ਨੂੰ ਨਾ ਵਾੜਿਓ। ਤੇ ਉਹ ਮੁੜ ਕੇ ਇੱਧਰੋਂ ਵਾਹ ਕੇ ਤੇ ਮੁੜ ਕੇ ਜਲਦੀ ਜਲਦੀ ਅੱਧਾ ਘੰਟਾ ਉਹਨਾਂ ਲਾਇਆ ਤੇ ਉਹ ਮੁੜ ਕੇ ਲੈ ਕੇ ਆਪਦੇ ਬੰਦੇ, ਇੱਕ ਨਾਲ ਟਰੈਕਟਰ ਤੇ ਟਰੈਕਟਰ ਦੇ ਪਿੱਛੇ ਟਰਾਲੀ ਵੀ ਪਾਈ ਸੀ, ਉਹਦੇ ਵਿੱਚ ਵੀ ਕੋਈ ਉਹਨਾਂ ਮਾਰੂ ਹਥਿਆਰ ਵਗੈਰਾ ਰੱਖੇ ਸੀ, ਪਤਾ ਨਹੀਂ ਕੀ। ਤੇ ਅਸੀਂ ਤੇ ਕਹਿੰਦੇ ਆ ਵੀ ਇਹੋ ਜਿਹੇ ਬੰਦਿਆਂ ਨੂੰ ਨੱਥ ਪਾਉਣੀ ਚਾਹੀਦੀ ਆ। ਤੇ ਅਸੀਂ ਹਾਂਜੀ 2-3 ਫਾਇਰ ਕੀਤੇ ਆ ਜੀ।
ਫਾਇਰ ਵਗੈਰਾ ਵੀ ਕੱਢੇ? ਫਾਇਰ ਵਗੈਰਾ ਵੀ ਕੱਢੇ ਕੋਈ?
ਤੇ ਉਹਨਾਂ ਨੇ ਅਸੀਂ ਆਨੇ ਆ ਅਸੀਂ ਤੇ ਆਨੇ ਆ ਵੀ ਇਹ ਵੇਖੋ ਅਸੀਂ ਜਿਉਂ ਜੰਮੇ ਆ, ਇਹੀ ਬੰਦੇ ਪੈਲੀ ਵਾਹੁੰਦੇ ਆ ਤੇ ਇਹੀ ਅਸੀਂ ਤੇ ਆਨੇ ਆ ਵੀ ਇਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ।
ਤੁਸੀਂ ਇਹਨਾਂ ਦੀ ਕਿਸ ਤਰ੍ਹਾਂ ਦੀ ਸਪੋਰਟ ਕਰਦੇ ਜੀ ਆਉਣ ਵਾਲੇ ਸਮੇਂ ਦੀ ਪਿੰਡ ਵੱਲੋਂ?
ਅਸੀਂ ਇਹਨਾਂ ਦੇ ਸਾਰਾ ਪਿੰਡ ਜਿਹੜਾ ਨਗਰ ਆ, ਅਸੀਂ ਤੇ ਇਸ ਚੀਜ਼ ਦੇ ਹੱਕ 'ਚ ਆ ਵੀ ਇਹਨਾਂ ਨਾਲ ਧੱਕਾ ਨਹੀਂ ਹੋਣਾ ਚਾਹੀਦਾ, ਨਜਾਇਜ਼ ਨਹੀਂ। ਕਿਉਂਕਿ ਝੋਨਾ ਜਿੱਦਣ ਤੋਂ ਅਸੀਂ ਇੱਥੇ ਲਾਗੇ ਰਹਿੰਦੇ ਆ ਨਾ, ਅੱਜ ਤੱਕ ਉਹ ਪੈਲੀ ਵਾਹੁਣ ਵੀ ਨਹੀਂ ਆਏ। ਪੈਲੀ ਵਾਹੀ ਵੀ ਇਹਨਾਂ ਵਾ, ਫਸਲ ਇਹਨਾਂ ਬੀਜੀ ਆ, ਝੋਨਾ ਇਹਨਾਂ ਲਾਇਆ। ਪਰ ਇਹ ਆ ਵੀ ਚਲੋ ਜੇ ਕੋਈ ਇਹਨਾਂ ਦਾ ਮਸਲਾ ਸੀ ਝੋਨੇ ਤੋਂ ਬਾਅਦ ਵੱਢਣ ਤੋਂ ਕਰ ਲੈਂਦੇ, ਪਰ ਇਹ ਆ ਵੀ ਆ ਜਿਹੜੀ ਫਸਲ ਵਾਹੁਣੀ ਆ ਇਹ ਬਹੁਤ ਮਾੜੀ ਗੱਲ ਆ।
ਠੀਕ ਹੋ।
ਸਿੰਘ ਸਰਪੰਚ ਜੌੜਾ। ਇਹ ਨਾ ਜੀ ਇਹਨਾਂ ਦਾ ਇੰਦਰ ਸਿੰਘ ਤੇ ਜਿੰਦਰ ਸਿੰਘ ਦੋ ਭਰਾ ਸੀ ਤੇ ਇਹਨਾਂ ਦਾ ਸਾਂਝਾ ਖਾਤਾ ਸੀਗਾ ਤੇ ਬਹੁਤ ਟਾਈਮ ਦਾ ਪੈਲੀ ਜਿਹੜੀ ਆ ਇਹ ਇੰਦਰ ਸਿੰਘ ਦਾ ਪਰਿਵਾਰ ਵਾਹੁਣ ਡਿਆ ਸੀਗਾ ਜੀ। ਤੇ ਜਿਹੜਾ ਦੂਜਾ ਜਿੰਦਰ ਸਿੰਘ ਦਾ ਪਰਿਵਾਰ ਉਹ ਬਾਹਰ ਆ ਤੇ ਉਹਨਾਂ ਨੇ ਇਹਨਾਂ ਨਾਲ ਬਿਆਨਾ ਕੀਤਾ ਜੀ। ਬਿਆਨਾ ਕਰਕੇ ਤੇ ਇਹਨਾਂ ਹਾਜ਼ਰੀ ਲਵਾਈ ਆ ਜਾ ਕੇ ਤਹਿਸੀਲਦਾਰ ਕੋਲ ਤੇ ਉਹ ਅੱਗੇ ਜੀ ਜਦੋਂ ਉਹ ਆਏ ਨਹੀਂ ਤੇ ਉਹਨਾਂ ਨੇ ਕਿਸੇ ਹੋਰ ਨੂੰ ਗਾਂਹ ਪੈਲੀ ਕਰ ਦਿੱਤੀ ਆ ਬੈ। ਇਹ ਨਾ ਮੇਰੇ ਕੋਲ ਮਈ ਦੇ ਵਿੱਚ ਆਏ ਸੀ ਤੇ ਇਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਉਹਨਾਂ ਦਾ ਬਿਆਨਾ ਹੋਇਆ ਵਾ ਤੇ ਤੁਸੀਂ ਝਗੜੇ ਵਾਲੀ ਪੈਲੀ ਨਾ ਲਓ, ਇਸ ਪਾਰਟੀ ਨੂੰ ਕਿਹਾ ਸੀ। ਤੇ ਇਹਨਾਂ ਨੇ ਆਖੇ ਨਹੀਂ ਲੱਗਾ ਤੇ ਇਹਨਾਂ ਨੇ ਜਾ ਕੇ ਜੂਨ ਦੇ ਵਿੱਚ ਰਜਿਸਟਰੀ ਕਰਾਤੀ ਇਹਦੀ। ਤੇ ਜਿਹੜਾ ਇੱਕ ਆਹ ਖੱਤਾ ਵਾ ਗਿਆ ਤੇ ਬੜੇ ਚਿਰ ਦਾ ਉਸੇ ਪਰਿਵਾਰ ਤੋਂ ਮੁਖਤਾਰ ਸਿੰਘ ਦੇ ਨਾਂ ਤੋਂ ਨੰਬਰੀ ਉਦੋਂ ਰਜਿਸਟਰੀ ਹੁੰਦੀ ਆ, ਇਹਨਾਂ ਦੇ ਨਾਮ ਆ ਜਿਹੜਾ ਖੱਤਾ ਖਰਾਬ ਕਰਕੇ ਗਏ ਆ, ਨੰਬਰੀ ਹੈ ਜੀ। ਤੇ ਅਸੀਂ ਤੇ ਇਹ ਵੇਖਦੇ ਰਹੇ ਵੀ ਪੈਲੀ ਇਹਨਾਂ ਕੋਈ ਵਗਦੀ ਆ। ਅਜੇ ਤੱਕ ਸਾਨੂੰ ਹੁਣ ਪਤਾ ਲੱਗਾ ਵੀ ਇਹ ਜਿਹੜੇ ਦੂਜੇ ਹੀ ਉਹ ਬਾਹਰ ਰਹਿੰਦੇ।
ਕੌਣ ਆਏ, ਕੌਣ, ਕਿਹੜੇ ਬੰਦੇ, ਕੀ ਪਤਾ ਲੱਗਾ?
ਇਹ ਜਿੰਨਾ ਜੀ ਜਿਹੜੇ ਉਦੋਂ ਪਤਾ ਕਰਦੇ ਫਿਰਦੇ ਜਦੋਂ ਬੈ ਲੈਣ ਤੋਂ ਪਹਿਲਾਂ ਗੁਲਾਬ ਸਿੰਘ ਹੈ ਨਾ, ਹਾਂ ਗੁਲਾਬ ਸਿੰਘ ਆਇਆ ਸੀ ਆਪਦੇ
ਗੁਲਾਬ ਸਿੰਘ ਦਲਾਲ, ਹਾਂ ਗੁਲਾਬ ਸਿੰਘ ਸਰਦਾਰ।
17।
ਹਥਿਆਰਬੰਦ ਵਿਅਕਤੀਆਂ ਨੂੰ ਲੈ ਕੇ ਇੱਥੇ ਤੱਕ ਤੁਸੀਂ ਵੇਖ ਲਓ ਕਿੰਨੀ ਮਤਲਬ ਹੱਲਾ ਗੁੱਲਾ ਕੀਤਾ ਇੱਥੇ ਬਹੁਤ
ਹਾਂਜੀ, 17 ਵੀ, 17 ਵੀ ਡਿਗਰੀ ਵਾਲਾ
ਨਾਲ ਕੌਣ?
ਜ਼ਿਆਦਾ ਉਹਨਾਂ ਨੇ ਮਸਤੀ।
ਗੁਲਾਬ ਸਿੰਘ ਦੇ ਨਾਲ ਕੌਣ ਆਇਆ ਸੀ?
ਗੁਲਾਬ ਸਿੰਘ ਦੇ ਨਾਂ ਤੇ ਅਸੀਂ ਤੇ ਇਹਨਾਂ ਦੱਸਣ ਮੁਤਾਬਕ ਮੈਂ ਮੌਕੇ ਤੇ ਮੌਜੂਦ ਨਹੀਂ ਸੀਗੇ।
ਗੁਲਾਬ ਸਿੰਘ ਦਲਬਾਗ ਦਲਾਲ ਦੇ ਸਰਦਾਰੇ ਦਾ ਵੀ ਵਿੱਚ ਨਾਮ।
ਜਿਹੜੀ ਆ ਪੈਲੀ ਵਾਹੀ ਆ ਇਹਨਾਂ ਨੇ, ਇਹ ਇਹਨਾਂ ਦੀ ਫਸਲ ਖਰਾਬ ਕੀਤੀ ਹੈ, ਕਿਹੜੀ ਇਹਨਾਂ ਦੀ ਆਪਣੀ ਪੈਲੀ ਸੀ?
ਹਾਂਜੀ, ਇਹਨਾਂ ਦੀ ਆਪਣੀ ਨੰਬਰੀ ਪੈਲੀ ਹੈ ਜੀ।
ਨੰਬਰੀ ਪੈਲੀ।
ਹਾਂ, ਬਹੁਤ ਫਸਲ ਖਰਾਬ ਕਰ ਗਏ ਜੀ।
ਮਾੜਾ ਦੱਸੋ ਕਿ ਇਹਨਾਂ ਦੀ ਫਸਲ ਖਰਾਬ ਕਰ ਗਏ ਨੇ।
ਅਸੀਂ ਤਾਂ ਚਾਹੁੰਦੇ ਕੋਈ ਕਾਨੂੰਨੀ ਕਾਰਵਾਈ ਹੋਵੇ, ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਇਹਨਾਂ ਦੀ ਲੱਗੀ ਫਸਲ ਖਰਾਬ ਕਰਕੇ ਗਏ ਆ ਜੀ। ਹਾਂਜੀ।
ਜੁਲਾਈ 2024 ਨੂੰ ਪਰਸੋਂ ਕਰੀਬ 3-4 ਵਜੇ ਗੁਲਾਬ ਸਿੰਘ ਤੇ ਦਿਲਬਾਗ ਸਿੰਘ, ਜੋ ਕਿ ਬੇਸਿਕਲੀ ਫਾਜ਼ਿਲਕਾ ਦੇ ਪਿੰਡ ਬੱਲੋਚੱਕ ਦੇ ਰਹਿਣ ਵਾਲੇ ਆ, ਉਹਨਾਂ ਨੇ ਆ ਕੇ ਪਿੰਡ ਜੋੜ ਸਿੰਘ ਜੌੜਾ ਜਿਹੜਾ ਹੈ ਥਾਣਾ ਸਰਹਾਲੀ ਵਿੱਚ ਆ ਕੇ ਕਰੀਬ 17-18 ਵਿਅਕਤੀਆਂ ਨੂੰ ਨਾਲ, ਹਥਿਆਰਬੰਦ ਵਿਅਕਤੀ ਉਹਨਾਂ ਨੂੰ ਨਾਲ ਲੈ ਕੇ ਇੱਕ ਅਮਰਜੀਤ ਕੌਰ ਵਾਈਫ ਆਫ ਗੁਰਦੀਪ ਸਿੰਘ ਲੇਡੀ ਆ, ਉਹਦੀ ਬੀਜੀ ਹੋਈ ਫਸਲ ਜਿਹੜੀ ਸੀ ਉਹ ਵਾਹ ਦਿੱਤੀ ਹੈ ਤੇ ਖਰਾਬ ਕਰ ਦਿੱਤੀ ਹੈ।
ਐਕਚੁਅਲੀ ਗੱਲ ਇਹ ਹੈ ਕਿ ਇਹਦੇ ਵਿੱਚ ਇੱਕ ਲੇਡੀ ਸਵਰਨ ਕੌਰ ਆ, ਜੋ ਕਿ NRI ਆ। ਉਹਨੇ ਪਹਿਲਾਂ ਤੇ ਅਮਰਜੀਤ ਕੌਰ ਨੂੰ 7 ਏਕੜ ਜ਼ਮੀਨ ਜਿਹੜੀ ਉਹ ਬਿਆਨਾ ਕੀਤਾ ਸੀ ਤੇ ਉਹਨੂੰ ਰਜਿਸਟਰੀ ਕਰਨ ਦੀ ਬਜਾਏ ਇਹਨੇ ਦਿਲਬਾਗ ਸਿੰਘ ਤੇ ਗੁਰਲਾਲ ਸਿੰਘ ਜਿਹੜੇ ਆ, ਉਸ ਪਾਰਟੀ ਨੂੰ ਰਜਿਸਟਰੀ ਕਰ ਦਿੱਤੀ ਹੈ। ਉਹਨਾਂ ਨੂੰ ਚਾਹੀਦਾ ਸੀ ਕਿ ਥਰੂ ਪ੍ਰੋਪਰ ਚੈਨਲ ਜਿਹੜਾ ਆ ਉਹਦਾ ਪੋਜੈਸ਼ਨ ਲੈਂਦੇ, ਇਹਨਾਂ ਨਾਲ ਗੱਲ ਕਰਕੇ ਉਹਦੀ ਬੀਜੀ ਹੋਈ ਫਸਲ ਬੀਜੀ ਸੀ, ਉਹ ਜਦੋਂ ਕੱਟ ਲੈਂਦੀ ਫਿਰ then possession ਲੈਂਦੇ। ਬਟ ਇਹਨਾਂ ਨੇ ਜਿਹੜਾ ਹੈ, ਗਲਤ ਤਰੀਕੇ ਨਾਲ ਹਥਿਆਰਬੰਦ ਵਿਅਕਤੀ ਨਾਲ ਲੈ ਕੇ ਜਿਹੜਾ ਉਹਦੀ ਸਾਰੀ ਫਸਲ ਜਿਹੜੀ ਉਹ ਖਰਾਬ ਕਰ ਦਿੱਤੀ ਹੈ, ਜਿਹਦੇ ਸਬੰਧ ਵਿੱਚ ਅਸੀਂ FIR number 90 under section 329, 62, 324, 190, 191 subsection 3 ਅਧੀਨ BNS, 25 arms act ਥਾਣਾ ਸਰਹਾਲੀ ਦਰਜ ਰਜਿਸਟਰ ਕੀਤੀ ਆ, ਜਿਹਦੇ 'ਚ ਤੁਰੰਤ ਕਾਰਵਾਈ ਕਰਦਿਆਂ ਹੋਇਆਂ ਜਿਹੜੇ ਮੇਨ ਅਕਿਊਜ਼ਡ ਆ, ਗੁਲਾਬ ਸਿੰਘ ਤੇ ਉਹਦੇ ਭਤੀਜੇ ਰਾਜਵੀਰ ਤੇ ਗੁਰਸੇਵਕ ਸਿੰਘ, ਇਹਨਾਂ ਨੂੰ ਅਰੈਸਟ ਕਰ ਲਿਆ। ਇਸ ਤੋਂ ਇਲਾਵਾ ਜਿਹੜੀ ਉਹ ਵੀਡੀਓ ਸਾਡੇ ਕੋਲ ਵਾਇਰਲ, ਜਿਹੜੀ ਵਾਇਰਲ ਵੀਡੀਓ ਹੋਈ, ਉਹਦੇ ਵਿੱਚ ਇਹਨਾਂ ਤੋਂ ਬਾਕੀ ਫਰਦਰ ਪੁੱਛਗਿੱਛ ਕਰਕੇ ਜਿਹੜੇ ਦੋਸ਼ੀ ਨੋਮੀਨੇਟ ਕਰਕੇ ਉਹਨਾਂ ਨੂੰ ਵੀ ਅਰੈਸਟ ਕੀਤਾ ਜਾਊਗਾ।
ਸਰ, ਇੱਥੇ ਪੈਸਿਆਂ ਦੇ ਲੈਣ ਦੇਣ ਵੀ ਵੀਡੀਓ 'ਚ ਦਿਖਾਈ ਦੇ ਰਿਹਾ ਕਿ ਕੁਝ ਪੈਸੇ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ ਕਾਫੀ ਲੱਖਾਂ ਦੇ ਵਿੱਚ, ਤੇ ਇਹਦੇ ਨਾਲ ਨਾਲ ਕੁਝ ਕਿਸੇ ਘਰ ਵਿੱਚ ਵੀ ਬੈਠੇ ਹੋਏ ਦਿਖਾਈ ਦੇ ਰਹੇ ਨੇ ਜਿਹੜੇ ਹਥਿਆਰਬੰਦ ਸੀ।
ਧੰਨਵਾਦ। ਮੈਨੂੰ ਇੱਦਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਇਹ ਪੇਡ ਵਿਅਕਤੀ ਲੈ ਕੇ ਆਏ ਆ ਨਾਲ, ਉਹਨਾਂ ਨੂੰ ਕੁਛ ਪੈਸੇ ਦੇ ਕੇ, ਹੋ ਸਕਦਾ ਵੀ ਪੈਸੇ ਦੇ ਕੇ ਤੇ ਪੋਜੈਸ਼ਨ ਲੈਣ ਲਈ ਇਹਨਾਂ ਨੇ ਉਹਨਾਂ ਨੂੰ ਪੈਸੇ ਦਿੱਤੇ ਹੋਣ। ਇਹ ਡਿਊਰਿੰਗ ਇਨਵੈਸਟੀਗੇਸ਼ਨ ਸਾਰੀ ਗੱਲ ਕਲੀਅਰ ਹੋ ਜਾਊਗੀ ਵੀ ਉਹ ਜਿਹੜੇ ਅਕਿਊਜ਼ਡ ਆ ਕਿਹਦੇ ਕਹਿਣ ਤੇ ਕਿੱਥੋਂ ਆਏ ਆ। ਮੋਸਟਲੀ ਪਤਾ ਲੱਗਾ ਹੈ ਪਿੰਡ ਬਲੇਰ ਜਿਹੜਾ ਆ ਭਿੱਖੀਵਿੰਡ ਏਰੀਏ ਦਾ, ਉੱਥੋਂ ਦੇ ਆ ਦੋਸ਼ੀ। ਸਾਰੇ ਕਲੀਅਰ ਹੋ ਜਾਣਗੇ, ਸਾਰੇ ਫੜ ਕੇ ਅੰਦਰ ਦੇਵਾਂਗੇ। ਇਹੋ ਜਿਹੀ ਕਿਸੇ ਤਰ੍ਹਾਂ ਦੀ ਵੀ ਗੁੰਡਾਗਰਦੀ ਜਿਹੜੀ ਹੈ ਬਰਦਾਸ਼ਤ ਨਹੀਂ ਕੀਤੀ ਜਾ ਸਕਦੀ। ਧੰਨਵਾਦ।
ਉਹਨਾਂ ਦਾ ਪੀੜਤ ਦਾ ਕਹਿਣਾ ਕਿ ਸਤਾਰਾ ਸਿੰਘ ਜਿਹੜੇ ਨੇ ਬੀਜੇਪੀ ਦੇ ਲੀਡਰ, ਉਹ ਕਬਜ਼ਾ ਕਰਾ ਰਹੇ ਨੇ।
ਦੇਖੋ ਜੀ, ਮੈਂ ਤਾਂ ਤੁਹਾਡੇ ਤੋਂ ਸੁਣਦਿਆਂ ਵੀ ਕਿਸੇ ਨੇ ਮੇਰਾ ਨਾਂ ਲਿਆ ਵੀਰ ਜੀ, ਨਾਂ ਦੇ ਮੇਰਾ ਕਿਹੜੇ ਪਿੰਡ ਦੀ ਗੱਲ ਹੈ ਜੀ?
ਜੋੜੇ ਪਿੰਡ ਦੀ।
ਮੈਂ ਤਾਂ ਅੱਜ ਤੱਕ ਜੌੜੇ ਪਿੰਡ ਤੱਕ ਵੜ ਕੇ ਨਹੀਂ ਵੇਖਿਆ ਵੀ ਉਹ ਪਿੰਡ ਹੀ ਕਿਹੋ ਜਿਹਾ। ਠੀਕ ਹੈ ਜੀ, ਮੇਰਾ ਹਲਕਾ ਖੇਮ ਕਰਨ ਇਹ ਜੌੜਾ ਪਿੰਡ ਜਾਂ ਤੁਸੀਂ ਦੱਸਣ ਦੇ ਇਹ ਪੈਂਦਾ ਪੱਟੀ 'ਚ। ਨਾਲੇ ਵੇਖੋ, ਮੇਰਾ ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਮੈਂ ਤਾਂ ਤੁਹਾਡੇ ਤੋਂ ਸੁਣ ਕੇ ਹੈਰਾਨ ਆ ਵੀ ਮੇਰਾ ਨਾਮ ਉਹ ਕਾਹਦੇ ਲਈ ਲੈਂਦੇ ਆ? ਕਿਉਂ ਸਾਡੀ ਪਾਰਟੀ ਚੜ੍ਹਦੀ ਕਲਾ ਜਾਣਦੀ ਆ, ਇਹਦੇ ਝੂਠੇ ਜਾਣ ਕੇ ਨਾਂ ਲਾਉਂਦੇ ਆ। ਵੀਰ ਜੀ, ਮੇਰਾ ਉਹ ਪੈਲੀ ਨਾਲ ਕੋਈ ਲੈਣ ਨਹੀਂ, ਕੋਈ ਦੇਣ ਨਹੀਂ। ਜਾਂ ਤਾਂ ਮੇਰੀ ਕੋਈ ਵੀਡੀਓ ਵਿਖਾਉਣ, ਜਾਂ ਮੇਰੀ ਉੱਥੇ ਕੋਈ ਲੋਕੇਸ਼ਨ ਵਿਖਾਉਣ, ਜਾਂ ਮੈਨੂੰ ਉੱਥੇ ਗਏ ਨੂੰ ਵਿਖਾਉਣ। ਮੈਂ ਤੁਹਾਡੇ ਤੋਂ ਸੁਣ ਕੇ ਹੈਰਾਨ ਆ ਵੀ ਉਹ ਤੁਹਾਡਾ ਨਾਂ ਲੈ ਰਹੇ ਆ।
ਤੁਹਾਡਾ ਬੀਜੇਪੀ 'ਚ ਕੀ ਅਹੁਦਾ?
ਮੈਂ ਜੀ ਰੇਲਵੇ ਬੋਰਡ ਦਾ ਮੈਂਬਰ ਆ।